ਤੂੰ ਕਾਹਤੋਂ ਬੈਠੀ ਮੱਥੇ ਤੇ ਹੱਥ ਧਰ ਕੇ?
ਕੀ?
ਮੱਥੇ ਤੇ ਹੱਥ ਧਰ ਕਾਹਤੋਂ ਬੈਠੀ?
ਮੈਂ ਟੈਨਸ਼ਨ 'ਚ।
ਕਿਹੜੀ ਟੈਨਸ਼ਨ?
ਫਿਰ ਇਦਾਂ ਟੈਨਸ਼ਨ ਸ਼ੋ ਹੁੰਦੀ ਨਾ ਇਦਾਂ।
ਅੱਛਾ, ਐਵੇਂ ਟੈਨਸ਼ਨ ਸ਼ੋ ਹੁੰਦੀ ਹੈ।
ਜੇ ਮੈਂ ਇਦਾਂ ਰੀਲਾਂ ਵੇਖਾਂ, ਅਗਲੇ ਕਹਿਣਾ ਇੰਜੋਏ ਕਰਨ ਡਈ, ਮੈਂ ਇਦਾਂ ਹੀ ਬਹਿ ਜਾਂਦੀ।
ਤੇ ਨਾ ਵੇਖ, ਐਡਾ ਕੀ ਫਾਹ ਪਿਆ। ਇੱਧਰ ਮੰਮੀ ਖਾ ਰਹੇ ਨੇ ਰੋਟੀ।
ਮੂਡ ਵੀ ਡਾਇਵਰਟ ਕਰਨਾ ਨਾ ਫਿਰ।
ਮੰਮੀ ਕਹਿੰਦੇ ਮੈਨੂੰ ਨਾ ਦਿਖਾਇਓ ਵੀਡੀਓ। ਨਹੀਂ ਛੱਡ ਦੇ, ਆ ਜਾ, ਮਾਲੀ ਆਇਆ ਹੋਇਆ, ਆਪਾਂ ਫੁੱਲ ਲਵਾਈਏ।
ਮੰਮੀ ਕਰਕੇ ਬੈਠੀ ਆ ਮੈਂ।
ਨਹੀਂ ਤੇ ਮੰਮੀ ਆਪਣੀ ਢੋਹ ਤੇ ਬੈਠੇ ਨੇ।
ਮੰਮੀ ਕਹਿੰਦੇ ਮੈਂ ਸਹੀ ਨਹੀਂ ਬੈਠੀ, ਮੇਰੇ ਪਿੱਛੇ ਬਹਿ ਜਾ।
ਮੰਮੀ ਨੂੰ ਢੋਹ ਲਾ ਰੱਖਿਆ ਗਗਨ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਲਓ ਜੀ, ਕੁਲਵਿੰਦਰ ਨੇ ਬਣਾ ਲਈ ਹੋਣੀ ਮੈਨੂੰ ਲੱਗਦਾ ਭਾਈ ਦੀ ਵੀਰੇ ਦਾ ਵਲੌਗ ਹਨਾ।
ਹਾਂ।
ਕੁਲਵਿੰਦਰ ਨੇ ਪਹਿਲਾਂ ਹੀ ਮੇਰੇ ਤੋਂ ਵਲੌਗ ਸ਼ੁਰੂ ਕਰਤਾ ਤੇ ਅਸੀਂ ਲਵਾ ਰਹੇ ਹਾਂ ਫੁੱਲ, ਜਿਵੇਂ ਮੌਸਮ ਚੇਂਜ ਹੋ ਰਿਹਾ ਉਹਦੇ ਅਕੋਰਡਿੰਗ। ਕੁਲਵਿੰਦਰ, ਇਹਨੂੰ ਅਮਰੂਦ ਨੂੰ ਉਹ ਕਰਵਾ ਚਾਰ ਚੁਫੇਰੇ, ਉਧਰ ਉੱਚਾ ਹੈ, ਪਾਣੀ ਤਾਂ ਖੜਦਾ ਨਹੀਂ ਹੈਗਾ ਤਾਂ ਕਰਕੇ।
ਬੜੇ ਮਿੱਟੀ ਚੱਕ ਕੇ ਇੱਧਰ ਨੂੰ ਲੱਗਣੇ।
ਹਾਂ, ਤੇ ਇੱਧਰ ਆਪਾਂ ਗੇਂਦੇ ਦੇ ਫੁੱਲ ਲਵਾ ਰਹੇ ਹਾਂ। ਆ ਤਾਂ ਮੌਸਮ ਵਾਲੇ ਨਹੀਂ ਹੈਗੇ, ਇਹ ਤਾਂ ਉਹੀ ਨੇ, ਛੇਤੀ ਮੁਰਝਾ ਜਾਂਦੇ ਨੇ ਇਹ।
ਹੈ ਜੀ। ਨਹੀਂ ਜੀ, ਇਹ ਤਾਂ ਹੈ ਜੀ।
ਡਬਲ ਡਬਲ ਨਾ ਲਾਓ ਇਹਨੂੰ। ਹੁਣ ਗੇਂਦੇ ਤੇ ਸਾਰੇ ਉਰੇ ਹੀ ਲਾ ਦੇਣੇ।
ਉਰੇ ਹੀ ਬਸ ਹੋ ਗਏ ਪੂਰੇ ਜੀ, ਹੋਰ ਕੀ।
ਲੈ, ਪੂਰੇ ਥੋੜੀ ਕਰਨੇ ਨੇ
ਉਹ ਵੀ ਜਗ੍ਹਾ ਪਈ ਆ, ਉਧਰ ਵੀ ਲਾ ਦਿੰਦਾ ਫਿਰ ਹੁਣ ਉੱਥੇ।
ਉਹ। ਹਾਂ, ਉਹ ਪਰਲੇ ਪਾਸੇ ਵੀ ਲਾ ਦਿਓ, ਉਹ ਜਿਹੜੀ ਕਿਆਰੀ ਪਰਲੀ।
ਹੋਰ ਇੱਕ ਪਾਸਾ ਸਾਰੀ ਲਾ ਤੇ।
ਹਾਂ, ਇੱਥੇ ਇੱਕ ਇੱਕ ਪਾਸੇ ਨਾ ਲਾਓ ਨਾ। ਉਹ ਐਂ ਲਾਣਾ ਸੀ, ਮੈਨੂੰ ਪੁੱਛ ਲੈਂਦਾ, ਇੱਕ ਲਾਈਟ ਲਾਂਦਾ, ਇੱਕ ਡਾਰਕ ਲਾਂਦਾ, ਇੱਕ ਲਾਈਟ, ਇੱਕ ਡਾਰਕ।
ਹੁਣ ਪੱਟ ਕੇ ਕਿਉਂ
ਹੋਰ ਇੱਕ ਲਾਈਟ ਇੱਕ ਡਾਰਕ ਲਾਣਾ ਸੀ।
ਮੈਨੂੰ ਤਾਂ ਆਦੀ ਵੀ ਇਹੀ ਕਿਆਰੀ ਚ ਲਾਣਾ ਹੈ ਜੀ।
ਇਹਦੇ ਲਵੇ ਲਵੇ ਕਿਉਂ ਲਾਈ ਨਾ ਇਹਦੇ? ਇਹ ਨਿੰਬੂ ਦੇ ਲਵੇ ਕਿਉਂ ਲਾਈ ਨਾ, ਕੀ ਹੈ?
ਉਹ ਇਹ ਕਿਹੜਾ ਇਹ 12 ਮਹੀਨਾ ਰਹੂਗਾ ਜੀ, ਇਹ ਤਾਂ ਥੋੜੇ ਦਿਨ ਮਾਰਚ ਅਪ੍ਰੈਲ ਤੱਕ ਰਹਿਣਗੇ ਜੀ।
ਹਾਂ, ਮਾਰਚ ਤੱਕ ਹੀ ਰਹਿੰਦੇ, ਜ਼ਿਆਦਾ ਨਹੀਂ ਰਹਿੰਦੇ, ਮੌਸਮ ਦੇ ਹਿਸਾਬ ਨਾਲ ਇਹ। ਤੇ ਆਪਾਂ ਅੱਜ ਰੇਹੜੀ ਸਾਰੀ ਖਾਲੀ ਕਰ ਦੇਣੀ।
ਹੋਰ ਕਿਹੜੇ ਚ ਲਾਣਾ ਦੱਸੋ ਜੀ।
ਉਹ ਸਾਹਮਣੇ ਕਰੀਏ।
ਉਹ ਸਾਹਮਣੇ ਕਿਆਰੀ ਜਿਹੜੀ, ਉਧਰ ਲਾ ਦਿਓ। ਇੱਕ ਇੱਧਰ ਵੀ ਲਾ ਦਿਓ, ਇੱਥੇ ਵੀ ਲਵਾ ਲਓ ਇੱਕ। ਸਵੇਰ ਦਾ ਟਾਈਮ ਆ, ਜੇ ਸਫਾਈਆਂ ਸਾਡੀਆਂ ਪਈਆਂ ਕਰਨ ਵਾਲੀਆਂ। ਤੇ ਇੱਧਰ ਹੋਰੇ ਕੋਰੀਅਰ ਪੈਕ ਹੋ ਗਏ।
ਹਾਂਜੀ। ਨਹੀਂ, ਮੇਰੀ ਦੀਦੀ ਦਾ ਮੈਸੇਜ ਆਇਆ ਇੱਕ, ਸੁਣਦੇ ਹੀ ਮੈਂ।
ਹਾਂ,
ਦੀਦੀ ਕਹਿੰਦੇ ਤੂੰ ਇੰਨੀ ਕੇਅਰ ਕਰਦੇ ਮੰਮਾ ਦੀ।
ਕਹ ਮੰਮਾ ਸਾਡੀ ਨੂੰ ਪੁੱਛ ਕੇ ਦੇਖੋ, ਮੰਮਾ ਸਾਡੇ ਗਾਲਾਂ ਕੱਢਣ ਡਏ ਸਾਨੂੰ।
ਮੰਮੀ ਕਹਿੰਦੀ, ਸੋਫੀ ਕਹਿੰਦੀ ਮੇਰੇ ਸਹਾਣੇ ਰਹੋ, ਕਿਤੇ ਜਾਣਾ ਨਹੀਂ। ਕੱਲ ਮੰਮੀ ਨੂੰ ਕੀਆਂ ਨੂੰ ਗਾਲਾਂ ਦਿੱਤੇ ਜਦੋਂ ਬਾਜ਼ਾਰ ਚੱਲੀ ਮੈਂ ਤੇ ਕਹਿਣਾ ਆਂਦੀ ਤੁਹਾਨੂੰ ਕੀ, ਤੁਹਾਨੂੰ ਆਪਣੀ ਫੇਰਾ ਤੋਰੀ ਦੀ ਅੱਗ ਲੱਗੀ ਏ। ਫੇਰਾ ਤੋਰੀ।
ਫੇਰ ਤੋਰੀ ਕੀ ਹੁੰਦੀ ਕਾ
ਮੈਂ ਦਿਖਾਇਆ ਲਿਫਾਫੇ, ਮੰਮੀ ਦੇ ਲਿਫਾਫੇ ਇੰਨੇ ਆਹ ਕੰਮ ਕਰਨੇ, ਤੁਹਾਨੂੰ ਇਹ ਨੀ ਸ਼ਰਮ ਆਉਂਦੀ ਮੈਨੂੰ ਛੱਡ ਕੇ ਚੱਲੀਆਂ। ਮੈਂ ਕਿਹਾ ਮੰਮੀ, ਮੰਮੀ ਹੈਗੀ ਘਰੇ, ਬੱਚੇ ਹੈਗੇ ਘਰੇ, 2 ਘੰਟੇ ਅਸੀਂ 2 ਘੰਟੇ ਚ ਮੁੜ ਕੇ ਆਈਆਂ, 3 ਘੰਟਿਆਂ ਚ ਅੱਧੇ ਵਿਚਾਲੇ ਕੰਮ ਕਰਕੇ।
ਵਾ ਕੀ ਜਾਣਾ ਇਹੋ ਜਿਹਾ।
ਫਿਰ ਕਹਿੰਦੇ ਜਿਉਂਦੇ ਰਹੋ ਵੀ ਮੇਰੇ ਬੱਚੇ, ਤੁਸੀਂ ਕੋਈ ਗੱਲ ਨੀ ਆਪਣੇ ਕੰਮ ਕਰ ਆਉਣੇ ਸੀ ਜਦੋਂ ਘਰੇ ਆਏ। ਮੈਂ ਹੀ ਫੋਨ ਕਰਕੇ ਉਹਨੂੰ ਕਹਿੰਦਾ ਕਿ ਪੁੱਤ ਆਪਣੇ ਕੰਮ ਕਰਕੇ ਆਇਓ ਆਰਾਮ ਨਾਲ, ਕੋਈ ਗੱਲ ਨੀ, ਮੈਂ ਠੀਕ ਠਾਕ ਹਾਂ।
ਲੈ, ਫੇਰ ਕੀ ਫਾਇਦਾ।
ਆਮੀ ਰੋਟੀ ਤੇਰੇ ਮੂੰਹ ਤੇ ਉੱਤੇ ਮਾਰਦੀ।
ਤੇ ਰੋਟੀ ਜੇ ਮਾਰਨੀ ਤੇ ਮੈਨੂੰ ਪਲੇਟ ਭਰ ਕੇ ਦੇ ਦੇ ਤੇ ਮੈਂ ਖਾ ਹੀ ਲਵਾਂ। ਦਿਮਾਗ ਤੋਂ ਕੰਮ ਲੈ ਲਿਆ ਕਰ ਵੱਡੀ ਮੈਡਮ।
ਅਮਨ, ਆਹ ਸੂਟ ਸੇਲ ਹੋ ਰਹੇ ਨੇ ਹਜੇ ਵੀ?
ਮੈਂ ਨਹੀਂ ਪਾ ਪੁ ਕੇ ਦਿੰਦੀ, ਉੱਠ ਕੇ ਤੇ ਪਾ ਕੇ ਖਾ ਲੈ।
ਹਾਂ, ਨਾ ਗਗਨ, ਇਹਨੂੰ ਪਾ ਕੇ ਨਾ ਦਈ ਗਗਨ ਰੋਟੀ।
ਅੱਛਾ, ਆ ਤੇ ਬੱਚੀ ਕਾ ਤੋਂ ਸਿਰ ਸਿਰ ਹੀ। ਕੋਈ ਗੱਲ ਨਹੀਂ ਫਿਰ ਆ ਜਾ ਮੰਗੀ ਚਾਹ ਫਿਰ ਦੁਪਹਿਰ ਦੀ।
ਮੈਂ ਵੀ ਨਹੀਂ ਪਾ ਕੇ ਦੇਣੀ। ਲੈ, ਕਿੱਡਾ ਕਿੱਡਾ ਡਰਾਵਾ ਦੇ ਰਹੀ ਅਮਨ, ਦੇਖੋ ਤਾਂ ਸਹੀ।
ਡਾਕਟਰ ਵੀ ਆ ਗਿਆ ਜੇ।
ਕਿਹੜਾ ਡਾਕਟਰ?
ਡਾਕਟਰ ਆ ਦੇ ਦੇ ਕੋਈ ਦਵਾਈ ਜਿਹਦੇ ਨਾਲ ਮੰਮੀ ਹੋ ਜੇ ਖੜੀ।
ਕਿਹੜਾ ਡਾਕਟਰ? ਕੁਲਵਿੰਦਰ ਡਾਕਟਰ? ਹਾਂ,
ਥੈਰੇਪੀ ਵਾਲਾ ਵੀਰਾ। ਮਾਰ ਜੋ ਸਾਡੇ ਘਰ ਦਾ ਹਾਲ ਤੇ ਵੇਖ ਇਧਰੋਂ, ਇੱਥੋਂ ਵੇਖ ਤੇ ਸਹੀ ਬਾਹਰ ਕਿਤੇ ਕਿਤੇ ਵੇੜੇ ਥਾਂ ਹੈਗਾ ਕਿਤੇ ਕੋਈ ਚੀਜ਼ ਕਢਾਉਣ ਨੂੰ।
ਮੈਂ ਕੀ ਹੈ?
ਕਿਤੇ ਹੈਲੀਕਾਪਟਰ, ਕਿਤੇ ਗੱਡੀਆਂ, ਕਿਤੇ ਬੁਲਟ, ਕਿਤੇ ਸਕੂਟਰੀਆਂ। ਲਾ ਦੋ, ਲਾ ਦੋ ਭਾਜੀ, ਤੁਸੀਂ ਵੀ ਜਗ੍ਹਾ ਵੇਖ ਕੇ।
ਅਮਨ ਤਾਂ ਐਵੇਂ ਟ੍ਰੇਨ 'ਚ ਬੈਠੀ ਜਿਵੇਂ।
ਹੋਰ।
ਆਹ ਦੇ, ਇਧਰੋਂ ਖਿੜਕੀ ਫੜ ਕੇ ਰੱਖ।
ਏਦਾਂ ਕਰਕੇ ਟ੍ਰੇਨ 'ਚ ਬਹਿਣਾ ਨੇ।
ਡਿੱਗ ਨਾ ਜਾਈਂ ਕਿਤੇ।
ਏਦਾਂ ਹੀ ਬਾਰੀ ਦੇ ਕਦੀ ਉਹਦੀ ਐਵੇਂ ਮੂੰਹ ਧਰ ਲੈਣਾ।
ਆਹ ਸੂਟ ਆਪਣੇ ਹੈਂਡ ਵਰਕ ਵਾਲੇ ਚੱਲੇ ਸਾਰੇ?
ਹੋਰ, ਸਾਰੇ ਚੱਲੇ ਹੋਏ ਆ।
ਸਾਰਿਆਂ ਨਾਲ ਕਮਨ ਚੋਣ ਦੇ ਦੁਪੱਟੇ ਲਾਏ ਨੇ।
ਕਮਲ ਦੇ ਲੱਗਣੇ ਨਾ ਹੈਂਡ ਵਰਕ ਆਇਆ ਨਾਲ।
ਬੜੇ ਲਾਈਟ ਦੁਪੱਟੇ।
ਆਈ ਯਾਰ, ਆਹ ਦੇਖ ਕਿੰਨਾ ਸੋਹਣਾ ਬਣਿਆ।
ਆਹ ਸੂਟ ਬਹੁਤ ਸੋਹਣਾ ਕਲਰ, ਕਲਰ ਬੜਾ ਸੋਹਣਾ।
ਇਹ ਆਪਾਂ ਆਰੀ ਤੇ ਬਣਵਾਇਆ, ਇੱਕ ਥ੍ਰੈਡ ਤੇ ਮਸ਼ੀਨ ਤੇ ਬਣਾਇਆ।
ਇਹ ਚ ਹੋਰ ਕਲਰ ਵੀ ਪਾਉਣਾ ਸੀ ਨਾ, ਕੱਲਾ ਬਲੈਕ ਹੀ ਪਵਾਇਆ।
ਨਹੀਂ ਨਹੀਂ, ਇਹ ਹੈ ਹੀ ਕੰਬੀਨੇਸ਼ਨ ਹੀ ਬਲੈਕ ਨਾਲ ਬਣਿਆ ਹੋਇਆ ਇਹਦਾ।
ਸੋਹਣਾ ਲੱਗ ਰਿਹਾ। ਇਹ ਮਜੰਟਾ ਕਲਰ ਤੇ ਵੀ ਬਹੁਤ ਸੋਹਣਾ ਲੱਗੇ।
ਹਾਂ, ਹਰੇਕ ਕਲਰ ਉੱਪਰ ਹੀ, ਕਿਉਂਕਿ ਸਿੰਗਲ ਥ੍ਰੈਡ ਨਾਲ ਬਣਿਆ ਹੋਇਆ ਨਾ, ਕਿਸੇ ਮਰਜ਼ੀ ਤੇ ਕਰਵਾ ਲਓ।
ਤੇ ਇੱਕ ਆਹ ਕਲਰ ਦੀ ਵੀਡੀਓ ਵੀ।
ਇੱਕ ਤਾਂ ਆਹ ਬਣਾਉਣੀ ਸ਼ੈਲੀ ਦੀਦੀ ਵਾਸਤੇ ਕੈਜੂਅਲ ਜਿਹਾ, ਹਨਾ।
ਥੋੜਾ ਜਿਹਾ ਆਹ ਵਰਕ ਫਲਾਵਰ ਘੱਟ ਕਰਾ ਦੀ ਨਾ, ਉਹ ਲਾਈਟ ਪਸੰਦ ਕਰਦੇ ਨੇ।
ਹਾਂ ਹਾਂ, ਥੋੜਾ ਲਾਈਟ ਪਸੰਦ ਕਰਦੇ।
ਆਹ ਸੂਟ ਦੀ ਵੀਡੀਓ ਪਾਈ, ਇਹਦਾ ਰੇਟ ਪੁੱਛ ਰਿਹਾ ਸੀ ਕੋਈ।
ਇਹਦਾ ਅਰਾਊਂਡ 27-28 ਹਜ਼ਾਰ ਰੁਪਇਆ ਰੇਟ ਹੈ ਜੀ।
ਲਓ ਜੀ ਸੁਣ ਲਓ, ਤੇ ਇਹਦਾ ਵੀ ਰੇਟ ਦੱਸ ਦਿਓ ਹੁਣ।
ਇਹਦਾ ਅਰਾਊਂਡ 18,800 ਰੁਪਇਆ ਵਿਦ ਸਟਿਚਿੰਗ।
ਇਹਦਾ 18,800 ਵਿਦ ਸਟਿਚਿੰਗ ਤੇ ਇਹਦਾ 28,000।
ਹਾਂ, ਕਾਫੀ ਭੈਣਾਂ ਫਿਰ ਮੈਸੇਜ ਕਰਨ ਲੱਗ ਜਾਂਦੀਆਂ ਟੂ ਮੱਚ, ਟੂ ਮੱਚ, ਹਨਾ, ਖਾਸ ਕਰਕੇ ਇੰਡੀਆ ਵਾਲੀਆਂ ਭੈਣਾਂ ਜਿਹੜੀਆਂ ਪੰਜਾਬ ਵਾਲੀਆਂ ਨੇ। ਪਲੀਜ਼, ਜਿਹੜੀਆਂ ਭੈਣਾਂ ਬੁਟੀਕ ਤੋਂ ਸੂਟ ਬਣਾਉਂਦੀਆਂ, ਉਹਨਾਂ ਨੂੰ ਪਤਾ ਹੈ ਕਿ ਬੁਟੀਕ ਵਾਲਿਆਂ ਸੂਟਾਂ ਦੀ ਪ੍ਰਾਈਸ ਇੰਨੀ ਕਿਉਂ ਹੁੰਦੀ। ਤੁਸੀਂ ਦੇਖੋ, ਪਹਿਲਾਂ ਤਾਂ ਫੈਬਰਿਕ ਆਪਾਂ ਉਹ ਲੈਂਦੇ ਜਿਹੜਾ ਅੱਡੇ ਦੇ ਉੱਪਰ ਲੱਗਦਾ ਹੋਵੇ। ਕਈ ਵਾਰ ਇਦਾਂ ਦਾ ਫੈਬਰਿਕ ਹੁੰਦਾ ਜਿਹੜਾ ਅੱਡੇ ਤੇ ਲੱਗਦਾ ਹੀ ਨਾ ਛਿੱਜ ਜਾਂਦਾ, ਠੀਕ ਹੈ।
ਫਟ ਜਾਂਦਾ।
ਉਸ ਤੋਂ ਬਾਅਦ ਜਿਹੜਾ ਇਹ ਵਰਕ ਤੁਸੀਂ ਦੇਖੋ, ਸਿੱਪੀ ਤੁਸੀਂ ਦੇਖੋ ਕਿੱਦਾਂ ਐਡ ਕੀਤੀ ਹੈ। ਹਲਕੇ ਕੱਪੜੇ ਦੇ ਉੱਪਰ ਇਦਾਂ ਸਿੱਪੀ ਨਹੀਂ ਐਡ ਹੁੰਦੀ। ਅੱਛੀ ਕੁਆਲਿਟੀ ਦਾ ਫੈਬਰਿਕ ਹੁੰਦਾ, ਅੱਛੀ ਕੁਆਲਿਟੀ ਦਾ ਮਟੀਰੀਅਲ ਹੁੰਦਾ, ਫਿਰ ਉਹਦੀ ਸਟਿਚਿੰਗ ਹੁੰਦੀ, ਬਹੁਤ ਕੁਝ ਇਦਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ।
ਆ ਦੁੱਖ ਆਇਆ ਉਹਨੂੰ, ਆਪਣੀ ਰੋਟੀ ਦੇਤੀ ਤੈਨੂੰ।
ਹਾਏ ਨੀ ਮਾਂ ਸਦਕੇ ਜਾਏ ਨੀ ਕਿਤੇ ਇਹੋ ਜਿਹੀਆਂ।
ਚੱਲ ਦੱਸ ਹੁਣ ਹੋਰ ਕੀ ਹੁੰਦੀ ਸਟਿਚਿੰਗ?
ਹੋਰ ਕੀ ਯਾਰ, ਤੁਹਾਨੂੰ ਯਾਨੀ ਕਿ ਕੁੱਲ ਮਿਲਾ ਕੇ ਤੁਹਾਨੂੰ ਕੁਆਲਿਟੀ ਚਾਹੀਦੀ ਹੈ ਇੰਨੀ ਪ੍ਰਾਈਸ ਦੇ ਵਿੱਚ ਤੇ ਕੁਆਲਿਟੀ ਮਿਲਦੀ ਹੈ, ਠੀਕ ਹੈ।
ਹਾਂ, ਕੁਆਲਿਟੀ ਕੁਆਲਿਟੀ ਦੇ ਰਹੇ ਹਾਂ ਆਪਾਂ।
ਤੇ ਆਹ ਜਿਹੜੀਆਂ ਭੈਣਾਂ ਸੂਟ ਬਣਾਉਂਦੀਆਂ, ਕੋਈ ਬੇਵਕੂਫ ਤਾਂ ਹੈ ਨਹੀਂ ਕਿ ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਹੈਗੀ, ਹਨਾ, ਵੀ ਉਹ ਸੂਟਾਂ ਦੇ ਆਰਡਰ ਦੇ ਰਹੀਆਂ ਨੇ।
ਸਹੀ ਗੱਲ ਹੈ, ਸਹੀ ਗੱਲ ਹੈ।
ਉਹਨਾਂ ਨੂੰ ਪਤਾ ਹੈ ਕਿ ਆਪਣਾ ਜਿਹੜਾ ਵਧੀਆ ਹੈਂਡ ਦਾ ਸੂਟ ਅਰਾਊਂਡ 19-20 ਹਜ਼ਾਰ ਤੱਕ ਬਣਨਾ ਹੀ ਬਣਨਾ ਜੇ ਤੁਸੀਂ ਅੱਛੀ ਕੁਆਲਿਟੀ ਦੇ ਵਿੱਚ ਬਣਾਉਣਾ।
ਜਿਹੜਾ ਆਪਾਂ ਤੀਆਂ ਤੇ ਪਾਇਆ ਸੀ, ਉਹ ਮੇਰਾ 19,000 ਦਾ ਸੂਟ ਰੈਡੀ ਹੋਇਆ ਸੀ ਉਹ।
ਹਾਂ, ਤੇ ਜੇ ਤੁਸੀਂ ਬਿਲਕੁਲ ਨਾਰਮਲ ਰੇਂਜ ਵਾਲੇ ਪ੍ਰਾਈਸ, ਕਾਫੀ ਮੈਸੇਜ ਹੁੰਦੇ ਕਿ ਅਮਨ 10,000 ਤੱਕ, ਬਿਲਕੁਲ ਜੀ ਬਣਦੇ ਆ, 10,000 ਦਾ ਸੂਟ ਵੀ ਬਣਦਾ, 5000 ਦਾ ਹੀ ਬਣਦਾ। ਤੇ 10,000 ਵਾਲੇ ਦੇ ਵਿੱਚ ਵੀ ਤੁਹਾਨੂੰ ਫੈਬਰਿਕ ਦੀ ਕੁਆਲਿਟੀ ਤੁਹਾਨੂੰ 5000 ਵਾਲੇ ਚ ਹੀ ਦੇਵਾਂਗੇ, ਬਟ ਵਰਕ ਘੱਟ ਹੁੰਦਾ, ਕਿਉਂਕਿ ਹੈਂਡ ਵਰਕ ਵਾਲਾ ਸੂਟ ਬੜੀ ਮੁਸ਼ਕਲ ਨਾਲ ਆਪਾਂ ਵੀ 10,000 ਤੱਕ ਬਣਾਉਂਦੇ। ਬਿਲਕੁਲ ਨਾਰਮਲ ਵਰਕ, ਜਿੱਦਾਂ ਲਾ ਲਓ ਵੀ ਇੱਕ ਇੱਕ ਪੋਟੇ ਦਾ ਵਰਕ ਘੇਰੇ ਤੇ, ਇੱਕ ਪੋਟੇ ਦਾ ਬਾਂਹ ਤੇ ਉੱਪਰ, ਨੈਕ ਦੇ ਉੱਪਰ, ਬਸ ਹਾਂ, 10-12 ਹਜ਼ਾਰ ਤੱਕ ਬਣਦਾ, ਠੀਕ ਹੈ।
ਉਹ 10-12 ਹਜ਼ਾਰ ਤੱਕ ਮਸਾਂ ਬਣਦਾ। ਜਿਹੜਾ ਮੈਂ ਔਰੇਂਜ ਸੂਟ ਪਾਇਆ ਸੀ, ਉਹਦਾ ਪ੍ਰਾਈਸ ਹੈਗਾ ਸੀ 11,500। ਬਸ ਉਹਦੇ ਸੈਂਟਰ ਪੈਨਲ ਬਣੇ ਸੀ ਤੇ ਥੋੜ੍ਹਾ ਜਿਹਾ ਬਾਟਮ ਤੇ ਵਰਕ ਸੀ ਤੇ ਗਲੇ ਤੇ ਵਰਕ ਸੀ।
ਹਾਂ,
ਉਹ 12,500 ਦਾ ਸੀ।
ਉਹ ਤੁਸੀਂ ਕੈਜੂਅਲ ਵੇਅਰ ਕਰ ਸਕਦੇ ਹੋ, ਛੋਟੇ ਮੋਟੇ ਫੰਕਸ਼ਨ ਦੇ ਤੁਸੀਂ ਵੇਅਰ ਕਰਨਾ।
ਹਾਂ, ਜਿਵੇਂ ਮੈਂ ਵੇਅਰ ਕੀਤਾ ਸੀ ਜੀ ਜਾਗੋ ਤੇ, ਐਵੇਂ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਮੈਰਿਜ 'ਤੇ ਪਾ ਸਕਦੇ ਹਾਂ।
ਹਾਂ,
ਲਾਈਟ ਆ ਵਰਕ, ਪਾ ਵੀ ਸਕਦੇ ਆ ਜੇ ਆਪਾਂ ਦੁਪੱਟਾ ਹੈਵੀ ਕਰਾ ਲਈਏ। ਦੁਪੱਟਾ ਥੋੜਾ ਜਿਹਾ ਮੇਰਾ ਲਾਈਟ ਸੀ।
ਜੇ ਕੋਈ ਲਾਈਕ ਕਰੋ ਛੋਟੇ ਮੋਟੇ ਫੰਕਸ਼ਨ ਜਾਣਾ ਜਿੱਦਾਂ ਕਿਸੇ ਨੇ, ਉਹ ਐਦਾਂ ਬਣਵਾ ਸਕਦੇ ਹੋ।
ਹਾਂ, ਬਣਵਾ ਸਕਦਾ। ਤੇ ਆ ਵੀ ਦੇਖੋ, ਆ ਵੀ ਥੋੜਾ ਜਿਹਾ ਹਲਕਾ ਬਣਿਆ ਹੋਇਆ ਵਰਕ। ਇਹ ਪਲਾਜੋ ਤੇ ਵਰਕ ਕਰਵਾਇਆ ਉਹਨਾਂ ਨੇ। ਆ ਵੀ ਬੜਾ ਸੋਹਣਾ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ, ਹਨਾ। ਲੈ ਹੁਣ ਮੈਂ ਚੱਲੀ ਆ ਬਾਜ਼ਾਰ ਕੁਲਵਿੰਦਰ ਨਾਲ, ਮੈਂ ਕੰਮ ਕਰਾਵਾਂ ਆਪਣੇ।
ਆ ਸੂਟ ਲੈ ਟੇਲਰ ਨੂੰ ਫੜਾ ਕੇ ਨੇ।
ਹਾਂ ਹਾਂ, ਦੇ ਦੇ ਮੈਨੂੰ ਸਾਰੇ। ਉਹ ਕਹਿੰਦਾ ਬੁਲਟ ਤੇ ਜਾਵਾਂਗੇ ਆਪਾਂ। ਮੈਂ ਕਿਵੇਂ ਬੁਲਟ ਤੇ ਫੜੂੰਗੀ ਦੱਸ, ਢੂਆ ਟੁੱਟ ਜਾਂਦਾ।
ਸੁਣ, ਨਾ ਤਾਂ ਤੇਰਾ ਸਮਾਨ ਹੋਣਾ, ਨਾ ਤੇਰਾ ਜਾਣਾ ਹੈ।
ਗੱਡੀ ਤੇ ਚੱਲਦੇ ਆ। ਗਗਨ, ਚਾਹ ਧਰੀ ਆ? ਲੈ ਮੈਂ ਚਾਹ ਬਣਾਉਣੀ। ਕੀ ਕਰਨ ਡਈ ਫਿਰ ਇੱਥੇ ਕੋਲ ਖੜ ਕੇ?
ਨਵਾਂ ਲਿਆਦਾ ਕੱਲ।
ਗਗਨ ਦਈ ਨਾ।
ਮੂੰਹ ਧੋ ਜਾ ਕੇ ਆਪਣੇ ਟੋਪਾਂ ਵਾਲੀ ਕਿੱਦਾਂ ਮੇਰੀ ਬੇਇੱਜ਼ਤੀ ਕੀਤੀ।
ਤੈਨੂੰ ਜਾ ਤੂੰ ਜਿਹੜਾ ਮੇਰਾ ਸਾਰਾ ਉਹ ਜਿਹੜਾ ਟਰਾਊਜ਼ਰ ਆ,
ਹਾਂ, ਤੇਰੇ ਨਾਲ ਦੀ ਨਾਲ ਟੋਪ ਮਾਰੇ ਚੱਕ ਕੇ ਤੇਰੇ ਕਮਰੇ 'ਚ ਆਪਦੇ ਪਾ ਜਾ ਕੇ ਜਾ।
ਮੇਰਾ ਟਰਾਊਜ਼ਰ ਤੇ ਮੇਰੇ ਟੌਪ ਦਾ ਸਾਰਾ ਤੂੰ ਬੇੜਾ ਗਰਕ ਕੀਤਾ ਤੇਰਾ ਘਰ ਖਾਣਾ ਜਿਹੜਾ ਉਹ ਜਿਹੜਾ ਪਿਛਲੀ ਵਾਰ ਲਿਆ ਸੀ ਮੈਂ।
ਕਿਹੜਾ ਤੇਰਾ ਟਰਾਊਜ਼ਰ? ਹਾਂ, ਪਾਉਂਦੀ ਨਹੀਂ, ਕਰਦੀ ਨਹੀਂ ਕੱਪੜੇ ਲੈ ਕੇ ਇੱਕ ਟਰਾਊਜ਼ਰ ਜੇਬਾਂ ਵਾਲਾ ਉਹ ਇਹਦੇ ਸੋਫੇ ਤੇ ਰੁਲਣ ਦਿਆ ਏ।
ਉਹ ਫਿਰ ਰੋਂਦਾ ਤੂੰ ਹੱਥ ਲਾਈ ਤੇ ਨਾ ਹੱਥ ਵੱਡੇ ਤੇਰੇ ਤਾਂ ਗਈ ਖਬਰ ਆਈ ਮੇਰੇ ਕਮਰੇ 'ਚ ਵੜੀ, ਮੇਰੀ ਅਲਮਾਰੀ 'ਚ ਵੜੀ, ਤੈਨੂੰ ਵੱਢਾਂਗੀ।
ਤੂੰ ਲਾਈ ਹੱਥ, ਤੇਰੇ ਨਾਲ ਹੱਥ ਵੱਡੇ ਤਾਂ ਗਈ। ਹਾਂ, ਤੂੰ ਆਈ ਮੇਰੇ ਕਮਰੇ, ਤੇਰੇ ਲੱਤਾਂ ਮੈਂ ਭੰਨਾਂਗੀ।
ਸਾਰੇ ਮੇਰੀ ਅਲਮਾਰੀ ਤੇ ਮੁਰਗਿਆਂ ਵਾਂਗ ਰੂੜੀ ਖਲਾਰੀ ਪਈ, ਕਦੀ ਪਜਾਮਾ ਲੱਭਣ ਆਏਂਗੀ ਤੇ ਟੀ-ਸ਼ਰਟ ਲੱਭਣ ਆਏਂਗੀ।
ਹਾਂ, ਮੈਨੂੰ ਤੁਹਾਡੀਆਂ ਚਾਹਾਂ ਤੋਂ ਵੇਲ ਮਿਲੇ ਤੇ ਅਲਮਾਰੀਆਂ ਸਾਂਭਾਂ ਮੈਂ।
ਇਹ ਸੱਚੀ ਦੀ ਲੜਾਈ ਜੇ, ਕਿਤੇ ਝੂਠੀ ਨਾ ਸਮਝਿਓ।
ਬਣਾ ਬਣਾ ਚਾਹ, ਤੂੰ ਚਾਹ ਬਣਾਉਣ ਜੋਗੀ ਏ।
ਓਏ ਗਗਨ, ਗਗਨ ਤੇਰੀ
ਜਿਹਦੇ ਲਈ ਸਕੂਲ ਛੱਡਿਆ ਉਹ ਮੈਨੂੰ ਸਵੇਰੇ ਕਹਿੰਦੀ ਤੂੰ ਤਾਂ ਸਕੂਲ ਆਪਣੇ ਘਰ ਵਾਲੇ ਕਰਕੇ ਛੱਡਿਆ। ਮੇਰਾ ਘਰ ਵਾਲਾ ਆਇਆ ਬੈਠਾ ਕਿਤੇ ਦੱਸ।
ਹਾਰ ਦੋ ਪਹਿਲਾਂ ਤਾਂ।
ਇਹ ਤੇਰੀ ਇੱਜ਼ਤ ਦਾ ਸਵਾਲ ਹੈ ਗਗਨ।
ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ। ਪਿਆ ਉਧਰ ਉਧਰ ਵੱਡੇ ਫੁੱਲਾਂ ਵਾਲਾ ਪਾਉਣਾ।
ਉਹ ਮੰਮੀ ਕਹਿੰਦੀ ਉਹ
ਆਹ ਦੇਖੋ ਵੀ ਅੱਜ ਕੱਲ ਦੀ ਦੁਨੀਆ, ਕਿਸੇ ਲਈ ਕੁਛ ਮਰਜ਼ੀ ਕਰ ਲਓ, ਕੋਈ ਕਦਰ ਨਹੀਂ, ਕੋਈ ਕਦਰ ਨਹੀਂ।
ਦੁਨੀਆ ਥੋੜੀ ਅੰਨੀ ਏ ਟੱਬਰ।
ਦੁਨੀਆ ਹੀ ਆ ਇਹ ਇਹੋ ਜਿਹੇ ਲੋਕ ਦੁਨੀਆ 'ਚ ਹੀ ਆਉਂਦੇ ਹੁੰਦੇ ਫਿਰ ਜਿਹੜਾ ਬੰਦਾ ਕਦਰ ਨਾ ਕਰੇ।
ਹਾਰ ਵੀ ਤੇਰਾ ਲਗਾ ਟੁੱਟਾ ਫੁੱਟਾ। ਤਾੜੀਆਂ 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 ਤਾੜੀਆਂ।
ਰਿਟਾਇਰਮੈਂਟ ਤੋਂ ਬਾਅਦ ਹਾਰ ਹੋਣ ਪਿਆ।
ਮੇਰੇ ਪੈਰੀ ਹੱਥ ਲਾ, ਤੈਨੂੰ ਆਸ਼ੀਰਵਾਦ ਦਵਾ ਤੈਨੂੰ ਵੱਡੀ
ਉਹਨੇ ਤੁਰ ਜਾਣਾ ਇੱਥੇ, ਤੂੰ ਰੋਟੀ ਮੇਰੇ ਕੋਲ ਹੀ ਖਾਣੀ ਹੈ।
ਰੋਟੀ। ਮੇਰੀ ਸੱਸ ਜੂੰਦੀ ਵਾਸਦੀ ਰਵੇ, ਉਹਦੇ ਆ ਗਿੱਟੇ ਗੋਡੇ ਤੁਰਦੇ ਰਹਿਣ।
ਹਾਂ, ਜਿੱਦਣ ਮੈਂ ਸੱਸ ਨਾਲ ਗੰਡਾ ਸੰਡਾ ਕਰ ਲਿਆ, ਕੋਈ ਨਾ ਤੈਨੂੰ ਦਊ ਸੱਸ ਰੋਟੀਆਂ ਲਾ ਕੇ।
ਪਹਿਲਾਂ ਮੈਂ ਹੀ ਵਿਆਹ ਕੇ ਆਈ ਤੇਰੇ ਤੋਂ।
ਨਹੀਂ, ਤੁਸੀਂ ਦੋਨੇ ਦਫਾ ਪਹਿਲਾਂ ਮੈਂ ਆਈ ਹਾਂ,
ਹਾਂ, ਕੋਈ ਨਾ।
ਲੈ ਲੈ,
ਮਗਰੋਂ ਲੱਥੋ ਤੁਸੀਂ। ਇਹ ਵੀ ਗੱਲ ਝੂਠੀ ਜੇ।
ਆਪਾਂ ਨੀ ਵਿਗਾੜਨੀ ਇਹਨਾਂ ਦਾ ਕਿਹੜਾ ਤੁਰ ਜਾਣਾ।
ਮੈਂ
ਚਾਹ ਬਣਾ ਕੇ ਰੱਖੋ
ਜਾ ਮੈਂ ਨੀ ਕਰਾਂ ਦਫਾ ਹੋ ਜਾ ਕੇ।
ਇਸ ਘਰ 'ਚ ਬਹੁਤ ਸਟਰਗਲ ਕੀਤੀ ਹੈ, ਜਿੰਨੀ ਮੈਂ ਕੀਤੀ ਕਿਸੇ ਨੇ ਨਹੀਂ ਕੀਤੀ।
ਸਟਰਗਲ ਤੂੰ ਕਹੀਓ ਲੈ ਲੈ ਮੀਆਂ ਕੁੱਟਦੀ ਰਹੀ।
ਹਾਂ, ਪੁੱਟਦੀ ਰਹੀ ਹਾਂ,
ਮਜ਼ਾਕ ਚ ਲੜਨ ਦੇ ਆ ਤੇ ਬਿਲਕੁਲ ਵੀ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਸੱਚੀ ਮਜ਼ਾਕ ਚ ਲੜਨ ਦੇ ਆ, ਸਾਡਾ ਕੰਮ ਹੈ ਇਹ, ਅਸੀਂ ਇਦਾਂ ਹੀ ਕਰਦੇ ਹੁੰਦੇ ਆ।
ਸੀਰੀਅਸ ਨਹੀਂ ਲੜਨ। ਲਓ ਗਾਇਸ, ਗਗਨ ਦੇ ਗਈ ਮੈਨੂੰ ਜਵਾਬ ਚਾਹ ਧਰਨ ਤੋਂ, ਤੇ ਮੈਂ ਹੁਣ ਚਾਹ ਬਣਾਉਣ ਲੱਗੀ ਹਾਂ ਆਪਣੇ ਲਈ। ਇਹਨਾਂ ਨੇ ਮੈਨੂੰ ਚਾਹ ਨਹੀਂ ਦਿੱਤੀ ਇਹਨਾਂ ਨੇ ਮੈਨੂੰ। ਮੈਂ ਸਿਰਫ ਆਪਣੇ ਲਈ ਇੱਕ ਕੱਪ ਚਾਹ ਬਣਾਉਣਾ, ਕਿਸੇ ਨੂੰ ਨਹੀਂ ਬਣਾਉਣਾ, ਹੋਰ ਕਿਸੇ ਨੂੰ ਨਹੀਂ ਮਿਲਣੀ ਚਾਹ ਹੁਣ। ਮੰਮੀ ਕਹਿੰਦੀ ਕਿਸੇ ਨੂੰ ਨਹੀਂ ਚਾਹ ਮਿਲਣੀ। ਜਾਣਾ ਤੇ ਤੁਰ ਪਿਆ, ਮੈਂ ਜਾਣਾ।
ਆਹ ਤੇ ਮੇਰੇ ਪਜਾਮੇ ਨੇ ਕੀ ਹਾਲਤ ਕੀਤੀ।
ਆ ਤੇ ਆ ਵੇਖੋ ਲੋਕੋ, ਆ ਵੇਖੋ, ਆ ਵੇਖੋ, ਚੱਲੀਆਂ ਜੇ ਦੋਨੇ ਬਾਜ਼ਾਰ ਮੈਨੂੰ ਇੱਥੇ ਛੱਡ ਕੇ।
ਉੱਠ ਕੇ ਤੁਰ ਪਿਆ, ਖੜੀ ਹੋ ਜਾ।
ਆ ਵੇਖੋ, ਆ ਵੇਖੋ, ਚੱਲੀਆਂ ਜੇ ਦੋਨੇ।
ਇਹ ਤੋਂ ਬਾਅਦ ਜੀ ਤੁਸੀਂ ਖੜ ਜਾ, ਇਹ ਤੋਂ ਬਾਅਦ ਬਣੇ ਰਹੋ ਤੁਸੀਂ, ਇਹ ਤੋਂ ਬਾਅਦ ਬਣੇ ਰਹੋ ਵਲੌਗ 'ਚ। ਇਹ ਤੋਂ ਬਾਅਦ ਇਹਨੇ ਪਾਰਟੀ ਤੇ ਜਾਣਾ ਜੇ ਟੌਰ ਕੱਢ ਕੇ।
ਕਿਹੜੀ ਪਾਰਟੀ ਤੇ ਜਾਣਾ? ਮੈਂ ਨਹੀਂ ਜਾਣਾ, ਮੇਰਾ ਨੀ ਜੀ ਕਰਨ ਦਿਆ, ਮੇਰਾ ਮਨ ਸੜ ਗਿਆ ਏ।
ਹਾਂ,
ਹਾਏ,
ਆਈਫੋਨ ਦਾ ਚਾਰਜਰ ਕਿੱਥੇ?
ਇੱਥੇ ਹੋਣਾ ਚਾਹੀਦਾ।
ਅਮਨ, ਨਾਲੇ ਤਾਂ ਗੱਦਾ ਖਰਾਬ ਹੋਣਾ ਤੇ ਨਾਲੇ ਚਾਦਰ ਖਰਾਬ ਹੋਣੀ ਅੜੀਏ।
ਨਹੀਂ, ਉੱਤੇ ਉੱਤੇ ਮਾਰਨੀ ਇਹਦੇ ਬਸ।
ਹੁਣ ਮੈਨੂੰ ਬੁਲਾਇਓ ਨਾ 10 ਮਿੰਟ, ਮੈਂ ਵੀਡੀਓ ਐਡਿਟ ਕਰਨੀ ਹੈ।
ਲੈ, ਉਹ ਕੋਈ ਟਾਈਮ ਹੈ ਵੀਡੀਓ ਐਡਿਟ ਕਰਨ ਦਾ? ਨਹਾ ਧੋ ਕੇ ਕਰ ਲਈ।
ਇਹਨੇ ਹੁਣੇ ਬਣਾ ਕੇ ਹੁਣੇ ਪਾ ਲੈਣੀ।
ਲੈ, ਇਹ ਕੋਈ ਟਾਈਮ ਹੈ ਵੀਡੀਓ ਐਡਿਟ ਕਰਨ ਦਾ?
ਬੰਦ ਕਰ 2 ਮਿੰਟ।
ਕਿਉਂ ਬੰਦ ਕਰਾਂ?
ਲੈ ਦੱਸਣਾ ਹੁੰਦਾ ਕੋਈ ਜ਼ਰੂਰੀ ਗੱਲ।
ਜ਼ਰੂਰੀ ਗੱਲ ਜਦੋਂ ਆਪਣੇ ਭੈਣ ਭਰਾ ਸਾਰੇ ਸਾਡੇ ਨਾਲ ਜੁੜੇ, ਤੂੰ ਵਿੱਚ ਹੀ ਦੱਸ ਕੈਮਰੇ ਦੇ ਕਿ ਨਹੀਂ। ਹਾਏ, ਅਮਨ ਤਾਂ ਗੇਂਦ ਬਣੀ ਪਈ।
ਹਾਲ ਦੇਖ ਆਪਣਾ।
ਕਾਹਨੂੰ ਇਹ ਘਟੀਆ ਕੁਆਲਿਟੀ ਦੇ ਕੱਪੜੇ ਪਾਏ।
ਆਹੋ, ਆ ਦੇ।
ਗਗਨ ਦੇ ਪਾਏ ਨਾ।
ਤੇਰੇ ਹੀ ਨੇ ਦੋਨੇ।
ਲੋਰੀ ਗਗਨ ਦੀ ਘਟੀਆ ਕੁਆਲਿਟੀ ਦੀ।
ਗਗਨ ਵੀ ਘਟ ਗਿਆ, ਗਗਨ ਦੇ ਕੱਪੜੇ ਵੀ ਘਟ ਗਿਆ। ਮਾਰ ਦੋ ਗਗਨ ਨੂੰ।
ਓਏ, ਉਹ ਬਕਵਾਸ ਕਰੀ ਜਾਂਦੀ ਆ ਜੀ, ਛਿੱਤਰ ਖਾਣੇ ਨੇ, ਹੋਰ ਕੋਈ ਨਹੀਂ।
ਫੜ ਕੇ ਢਾਲ ਅਮਨ, ਅੰਦਰ ਹੀ ਢਾਲਾ, ਕੋਈ ਨਹੀਂ।
ਇਹ ਅੱਜ ਉਹੀ ਗੱਲ ਮੱਛਰੀ, ਅੱਜ ਨੇ ਬਰਥਡੇ ਪਾਰਟੀ ਤੇ ਜਾਣਾ।
ਹਾਂ, ਅੱਜ ਬਰਥਡੇ।
ਮਸਾਂ ਨੇ ਬਰਥਡੇ ਪਾਰਟੀ ਹੈ।
ਮੇਰਾ ਕੀ ਪਤਾ ਸ਼ਾਮਾਂ ਤੱਕ ਕੈਂਸਲ। ਮਾੜੀ ਜੀ ਬਸ ਇੱਕੋ ਮਾੜੀ ਜੀ ਗੱਲ ਹੋਣੀ, ਮੈਂ ਕਹਿਣਾ ਮੈਂ ਨੀ ਜਾਣਾ।
ਤੇ ਨਾਲ ਜਾਈ, ਸਾਨੂੰ ਵਧੀਆ ਭਾਂਡੇ ਭੁੰਡੇ ਮਾਂਜੇ ਜਾਣਗੇ ਘਰੇ।
ਲੈ, ਇਹ ਕੰਮ ਕਰਨ ਵਾਸਤੇ ਰੱਖੀ ਹੈ।
ਯਾਰ, ਉੱਥੇ ਵੀ ਜਾਣਾ ਵਿਆਹ ਤੇ, ਦੱਸੋ ਮੈਨੂੰ।
ਕਿੱਦਣ ਜਾਣਾ?
ਉਹ 12 ਦਸੰਬਰ। ਆਪਾਂ ਵਿਆਹ ਤੇ ਨੀ ਜਾਣਾ, ਵਿਆਹ ਤੇ ਇੱਕ ਦਿਨ ਪਹਿਲਾਂ ਜਾ ਕੇ ਸ਼ਗਨ ਸ਼ੁਗਨ ਦੇਵਾਂਗੇ ਯਾਰ। ਆਪਾਂ ਨੂੰ ਉੱਥੇ ਕੌਣ ਜਾਣਦਾ? ਉਹ ਵਿਚਾਰਾ ਜਾਂਦਾ, ਉਹਦਾ ਕੁੜੀ ਦਾ ਬਾਪ ਹੀ ਉਹ ਵਿਚਾਰਾ ਸਾਡੇ ਕੋਲ ਬਹੇਗਾ ਕਿ ਆਪਣੇ ਧੀ ਦੇ ਕਾਰਜ ਕਰੇਗਾ ਉਹ?
ਹਾਂ ਹਾਂ ਨਹੀਂ, ਬਸ ਫਿਰ ਉਹਨੂੰ ਵਿਚਾਰੇ ਨੂੰ ਸ਼ਗਨ ਦੇਵਾਂਗੇ ਜਾ ਕੇ ਬਸ।
ਹੋਰ।
ਲੋ ਜੀ, ਅਸੀਂ ਬਾਜ਼ਾਰੋਂ ਆ ਗਏ ਆ, ਗੱਡੀ ਬਾਹਰ ਲਾਈ ਤਾਂ ਘਰ ਦੇ ਸਾਡੇ ਸੁੱਤੇ ਪਏ, ਗੇਟ ਹੀ ਨਹੀਂ ਖੋਲਣ ਦੇ, ਐਡਾ ਲੋਕ ਲਾਇਆ ਦਿਨ ਦੁਪਹਿਰੇ।
ਓ ਮਾਈ ਗॉड, ਟੂ ਮੱਚ ਆ।
ਓ ਮਾਈ ਗॉड, ਟੂ ਮੱਚ। ਹਾਏ ਮਾਂ, ਮੰਗਵਾ ਸੂਟ ਪਾਇਆ ਵਾ।
ਮੰਗਵਾ ਵਾ ਮੰਗਵਾ ਸਕਦੀ ਆ ਮੈਂ।
ਇਹ ਹੋ ਕੀ ਰਿਹਾ ਹੈ? ਇਹ ਰਜਿੰਦਰ ਕੌਰ ਭੱਠਲ ਬਣੀ ਹੋਈ।
ਜਿੰਦਰ ਕੌਰ ਭੱਠਲ।
ਜਿੰਦਰ ਕੌਰ ਭੱਠਲ।
ਤੈਨੂੰ ਸ਼ੌਕ ਪਾ ਹੀ ਦਵਾਂਗਾ ਕਿ ਨਾਲ ਲੱਗ ਜੇ।
ਲਓ ਜੀ, ਗਗਨ ਨੂੰ ਪੈਣ ਲੱਗੀ ਰਿੰਗ। ਉਹ ਦੇਖੋ, ਮੈਂ ਸੱਚੀ ਗੱਲ ਹੈ, ਇਹ ਕੋਈ ਝੂਠੀ ਗੱਲ ਨਹੀਂ ਹੈਗੀ, ਇਹ ਸੱਚੀ ਗੱਲ ਹੈ। ਗਗਨ ਤੇਰੇ ਖਿੜਕੀ ਵੱਜਣੀ।
ਉਹ ਕੁੱਤੇ, ਮੇਰਾ ਪੈਰ ਨਾ ਥੱਲੇ ਦੇ ਦਿਓ, ਖੜ ਜਾਓ।
ਚੱਲ ਚੰਗਾ।
ਬਾਏ।
ਚਾਰ ਸੇ ਪ੍ਰਧਾਨ।
ਅਮਨ ਨੇ ਘਰੇ ਪਰਸ ਪਾ ਰੱਖਿਆ। ਅਮਨ, ਇਹਨੂੰ ਚੱਕ ਕੇ ਸਾਈਡ ਤੇ ਹੀ ਕਰ ਦੋ ਰੋਜ਼ ਗੱਡੀ ਦੇ ਵਿੱਚ।
ਇਹ ਤਾਰ ਤੜਾ ਤੋੜ ਕੇ ਉਹਨੂੰ ਲਾ ਸੀਮਟ ਲੈ ਕੇ ਜੋੜ ਕੇ ਜਾ ਅੱਜ।
ਆਹ ਕੋਈ ਨੀ। ਚਲੋ ਹੁਣ ਆਪਾਂ ਆਪਣੀ ਔਕਾਤ ਚ ਆ ਜਾਈਏ।
ਹੋਰ ਆਪਾਂ ਚੱਲੇ ਆ ਚਾਰ।
ਆ ਚੱਕ ਝੋਲੇ, ਝੋਲੇ ਚੱਕ।
ਝੋਲੇ ਚੁੱਕਣ ਵੀ ਪਤਾ ਨਹੀਂ ਹੁੰਦੇ, ਸਾਡੇ ਕੋਲ ਕੋਈ ਚਾਹ ਪਿਉਣ ਵਾਲਾ ਵੀ ਨਹੀਂ ਰਿਹਾ ਕਰੇ।
ਉਹ ਕਿਹੜੇ ਕੱਪੜੇ ਰਹਿ ਗਏ ਬੁਲਟ ਤੇ? ਚਲੋ ਜੀ, ਬਾਜ਼ਾਰੋਂ ਆ ਗਈ ਅਸੀਂ। ਤੁਸੀਂ ਅਮਨ ਦੇ ਵਲੌਗ 'ਚ ਦੇਖਿਆ ਸੀ ਬਾਜ਼ਾਰ ਗਏ ਹੋਏ ਹਾਂ। ਤੇ ਹੁਣ ਗਗਨ ਚਲੀ ਗਈ ਬਾਜ਼ਾਰ। ਗਗਨ ਨੇ ਜਾਣਾ ਸੀ, ਤੁਹਾਨੂੰ ਦੱਸਿਆ ਸੀ ਫੰਕਸ਼ਨ ਤੇ। ਗਗਨ, ਕੁਲਵਿੰਦਰ ਚਲੇ ਗਏ ਨੇ ਤੇ ਸਾਨੂੰ ਲੱਗੀ ਬੜੀ ਭੁੱਖ। ਅਸੀਂ ਬਾਜ਼ਾਰੋਂ ਕੁਛ ਨਹੀਂ ਖਾਧਾ ਪੀਤਾ, ਐਂ ਆ ਗਏ ਆ।
ਗੋਲ ਗੱਪੇ।
ਉਹ ਕੁਛ
ਆਹੋ, ਤੈਨੂੰ ਬੜਾ ਗੋਲ ਗੱਪੇ ਯਾਦ ਰਹੇ ਨੇ।
ਤੇ ਹੁਣ ਬਣਾਉਣ ਲੱਗਿਆ ਸੀ ਗੋਭੀ ਵਾਲੇ ਪਕੌੜੇ। ਅਮਨ ਦੇਖੀ ਬੜੀ ਗੋਭੀ
ਕੁਛ ਨਹੀਂ ਬਣਨਾ ਇਹਨਾਂ ਤੋਂ
ਆਪਣੇ ਚਾਰ ਜਣੇ ਜਵਾਕ
ਤੇ ਆਪਾਂ ਚਾਰ ਕੁ ਜਾਣੇ ਆਪਾਂ ਲੱਗਣਗੇ,
ਗਾਇਸ, ਕੁਛ ਵੀ ਨਹੀਂ ਬਣਨਾ।
ਉਹ ਨਾ ਕਰਨ ਆ ਜਾਣਗੇ ਤੇ
ਉਹ ਆ ਜਾਣਗੇ ਫਿਰ ਧਰ ਲਾਂਗੇ।
ਹਾਂ, ਉਹਨਾਂ ਨੇ ਨਹੀਂ, ਹੁਣ ਕੈਂਸਲ।
ਤੇ
ਗਾਇਸ, ਇਹਨਾਂ ਨੇ ਮੈਨੂੰ ਕਦੀ ਸਾਈਕਲ ਨਹੀਂ ਚਲਾਉਣ ਦੇਣਾ।
ਲੈ ਗਾਈਜ਼,
ਸਾਈਕਲ ਬੜਾ ਚੱਜ ਦਾ ਤੇਰਾ।
ਲੈ ਬਣਾ।
ਲੈ।
ਗਾਇਸ, ਸਾਈਕਲ ਫਤਿਹ ਦਾ ਬਿਲਕੁਲ ਵੀ ਚੱਜ ਦਾ ਨਹੀਂ ਹੈਗਾ।
ਲੋ ਲੋ, ਬਣਾਓ ਜੀ।
ਗਾਇਸ, ਤੁਹਾਨੂੰ ਪਤਾ
ਕਦੀ ਬਣਾ ਲਿਆ ਕਰੋ, ਬੰਦੇ ਦੀ ਮਜਬੂਰੀ ਸਮਝਿਆ ਕਰੋ, ਬੰਦੇ ਦਾ ਦੁੱਖ ਰਿਹਾ।
ਹਾਏ ਨਹੀਂ, ਮੈਂ ਮਰ ਜਾ, ਬੰਦੀ ਦੀ ਮਜਬੂਰੀ।
ਬੰਦੇ ਦਾ ਸਿਰ ਦੁਖ ਰਿਹਾ, ਬੰਦੇ ਦਾ ਸਾਈਕਲ ਦੇਖੋ
ਬੰਦੇ ਨੇ ਡਰਿਫਟਾਂ ਬਣਾਉਣੀਆਂ ਸਾਈਕਲ ਦੀਆਂ।
ਨਾ। ਫਤਿਹ ਅੰਦਰ ਸਾਫ਼ ਨਹੀਂ ਹੈਗਾ।
ਕੀ ਕਰਵਾਉਣੀ ਆ?
ਫਤਿਹ, ਸਾਈਕਲ ਸਾਫ਼ ਨਹੀਂ।
ਡਰਿਫਟਾਂ। ਜਾਓ ਪਕੌੜੇ ਬਣਾਓ ਜਾ ਕੇ, ਮੈਨੂੰ ਵੀ ਨਾ ਫੜਾਓ ਅੱਜ ਤੱਕ।
ਚੱਲ ਬਾਹਰ ਜਾ ਤੂੰ ਫਿਰ, ਚੱਲ।
ਆਲੂ ਪਾਣੇ ਆ?
ਨਹੀਂ ਨਹੀਂ, ਕੱਲੇ ਗੋਭੀ ਰੱਖ, ਆਲੂ ਰੋਜ਼ ਹੀ ਖਾਣੇ, ਆਲੂ ਮਟਰ ਰਾਤ ਨੂੰ ਖਾਣੇ ਉਤਰੇ।
ਮੈਂ ਆ ਗਿਆ ਤੁਸੀਂ ਛੱਲੇ ਖਾਦੇ।
ਫਤਿਹ, ਆਈ ਤੋਰੀ ਨਾਨਕਾ ਸਾਈਕਲ ਹੋਰ ਆ ਗੈਸ ਨੇ ਤਪਾ ਰੱਖਿਆ ਅੰਤਰਾ।
ਲਓ ਜੀ, ਇੱਧਰ ਪਕੌੜੇ ਬਣਨੇ ਸ਼ੁਰੂ ਹੋ ਗਏ ਸਾਡੇ। ਤੇ ਮਿਸਤਰੀ ਫਤਿਹ ਨੇ ਨਾ ਬਾਹਰ ਤੜਕਾ ਤੜਕਾ ਲਾ ਰੱਖਿਆ। ਮੰਮੀ ਕਹਿੰਦੀ ਆ ਜਿਹੜਾ ਬਾਹਰ ਮਰ ਜਾਣਾ ਮਿਸਤਰੀ, ਇਹ ਨਹੀਂ ਟਿਕਦਾ। ਚਲੋ ਜੀ, ਆ ਆਪਣੇ ਗੋਭੀ ਵਾਲੇ ਪਕੌੜੇ ਤੇ ਇੱਧਰ ਮੰਮੀ ਕਹਿੰਦੀ ਮੈਂ ਰੋਟੀ ਖਾਣੀ ਮੱਕੀ ਦੀ, ਸਵੇਰ ਦੀ ਪਈ, ਉਹ ਗਰਮ ਕਰਦੇ ਪਏ ਆ। ਪਕੌੜੇ ਬੜੇ ਘੈਂਟ ਆ। ਨਹੀਂ ਸੌਸ ਹੈਗੀ ਏ, ਗ੍ਰੀਨ ਸੌਸ।
ਹੁਣ ਉਦੋਂ ਨਾਲ
ਲਓ ਜੀ, ਸਾਡੇ ਬੱਚਾ ਪਾਰਟੀ ਚੱਲ ਰਹੇ ਪਕੌੜੇ ਤੇ ਨਾਲ ਫੋਨ ਚੱਲਣ ਡਿਆ। ਪਕੌੜਿਆਂ ਨੂੰ ਤੇ ਛੱਡੋ।
ਫਤਿਹ, ਪਨੀਰ ਛੱਡ ਕੇ ਫੋਨ ਖਾਓ ਪੁੱਤ, ਤੁਹਾਡੇ ਕੋਲ ਨਹੀਂ ਆਏ।
ਉਹ ਤਾਂ ਖਾ ਲਓ, ਫਟਾਫਟ ਕਰੋ, ਖਾਓ। ਲਓ, ਮੰਮੀ ਵੀ ਖਾ ਰਹੇ ਰੋਟੀ।
ਗਰਮ ਬੜੇ ਨੇ, ਹੁਣ ਮੈਂ ਮੂੰਹ ਚ ਪਾ ਦੀ ਹੁੰਦਾ।
ਇੰਨੇ ਤਾਂ ਨਹੀਂ ਗਰਮ। ਫਤਿਹ, ਚਾਹ ਡੁੱਲ ਜਾਣੀ, ਪਰ ਨਹੀਂ, ਚਾਹ ਪਿੱਛੇ ਰੱਖ।
ਭੰਨੋ ਉਹਨਾਂ ਨੂੰ।
ਮੰਮੀ ਕਹਿੰਦੀ ਪਕੌੜੇ ਭੰਨੋ,
ਭੰਨੋ ਨੂੰ ਰੋੜੇ ਨੇ ਆ।
ਪਕੌੜੇ ਭੰਨੋ ਕਹਿੰਦੀ, ਐ ਨਹੀਂ ਕਹਿੰਦੀ ਕਿ ਥੋੜੇ ਉਹਨਾਂ ਨੂੰ ਤੋੜ ਕੇ ਠੰਡੇ ਕਰ ਲਓ, ਕਹਿੰਦੇ ਭੰਨੋ।
ਆਪ ਤੋੜ ਕੇ ਜੀ ਠੰਡੇ ਕਰ ਲਓ, ਭੰਨੋ ਉਹਨਾਂ ਨੂੰ। ਦਹੀਂ ਵੀ ਇਹਨੂੰ ਭੰਨ ਲਓ ਤੇ ਹਾਏ ਆ ਕਿਵੇਂ ਹਿਲਦੀ ਆ ਤੇਰੀ।
ਕੜਾਈ ਬਣੀ ਪਈ ਲਚਕੀਲੀ ਤੇ।
ਹੋਰ ਹਾਂਜੀ ਅਬਦੁਲ ਭਈਆ, ਕੀ ਹਾਲ ਹੈ?
ਲਓ, ਅਬਦੁਲ ਦਾ ਹਾਲ ਪੁੱਛਿਆ ਜਾ ਰਿਹਾ।
ਠੀਕ ਠਾਕ ਹੋ?
ਦੇਖੋ ਜੀ, ਇਹ ਹੁਣ ਸਾਡਾ ਫਤਿਹ ਖਾ ਕੇ ਪਕੌੜੇ ਤੇ ਹੁਣ ਫੇਰ ਫੋਨ ਦੇਖਣ ਡਿਆ, ਐਡਾ ਕਮਲਾ ਹੋ ਰਿਹਾ।
ਮੰਮੀ ਕਹਿੰਦੀ,
ਫੋਨ ਨਹੀਂ।
ਆਉਨੇ ਆ, ਆਉਨੇ ਆ, ਪਹਿਲਾਂ ਇੱਥੇ ਖਾ ਲਈਏ ਅਸੀਂ ਵੀ ਸੋਫੇ ਤੇ ਬਹਿ ਕੇ।
ਮੰਮੀ ਕਹਿੰਦੀ ਇੱਥੇ ਆ ਜਾ। ਮੈਂ ਤਾਂ ਕਹਿੰਦੀ ਮੂੰਹ ਇੱਧਰ ਕੀਤਾ, ਤੂੰ ਉੱਧਰ ਲੰਘ ਗਿਆ।
ਜੇ ਲੈ, ਜਿੱਦਣ ਦੇ ਅਸੀਂ ਸੋਫੇ ਲੈਂਦੇ, ਸੋਫੇ ਤੇ ਬਹਿ ਕੇ ਨਹੀਂ ਵੇਖਿਆ ਅਸੀਂ।
ਸੋ ਕਹਿੰਦਾ ਬਹਿਣ ਦਾ ਟਾਈਮ ਥੋੜੀ ਹੁੰਦਾ।
ਉਹ
ਮੰਮੀ ਉੱਧਰ ਮੈਂ ਘਰਾਂ ਜਿੰਨਾ ਕੋਲ ਟਾਈਮ ਹੀ ਨਹੀਂ ਹੁੰਦਾ ਬਹਿਣ ਦਾ।
ਮੰਮੀ ਕਹਿੰਦੀ ਉੱਧਰ ਬੈਠੇ। ਇੱਕ ਦਾ ਕਮੈਂਟ ਆਇਆ ਭੈਣ ਦਾ, ਇਹ ਤੁਸੀਂ ਆਪਣੀ ਮੰਮੀ ਨਾਲ ਉਹ ਫਲਾਣਾ ਕਰਦੇ, ਆਪ ਦੂਜੀ ਮੰਮੀ ਰੋਟੀਆਂ ਪਕਾਉਣ ਲਾਇਆ। ਦੇਖੋ, ਮੇਰੀ ਗੱਲ ਸੁਣੋ, ਤੁਸੀਂ ਕਮੈਂਟ ਕਰਨ ਲੱਗਿਆ ਸੋਚ ਲਿਆ ਕਰੋ, ਰੋਟੀਆਂ ਪਕਾਉਣ ਲਾਇਆ ਅਕਸਰ ਨੂੰ ਜੇ ਉਹ ਵੀ ਸਾਡੀ ਸੱਸ ਮੰਮੀ ਹੈ, ਜੇ ਘਰ ਦਾ ਕੰਮ ਏ, ਉਹਦਾ ਘਰ ਏ, ਜੇ ਰੋਟੀਆਂ ਪਕਾ ਵੀ ਲੈਣਗੇ ਤਾਂ ਕਿੱਡੀ ਕੁ ਆਫਤ ਆ ਗਈ ਹੈ। ਤੇ ਜਦੋਂ ਮੇਰੀ ਗੱਲ ਸੁਣੋ, ਉਹ ਤੁਸੀਂ ਨਾ ਜਾ ਕੇ ਵਲੌਗ ਦੇਖਿਓ, ਕਿਸੇ ਵੀਡੀਓ ਦੇ ਵਿੱਚ ਨਹੀਂ ਹੁੰਦੇ ਉਹ, ਜ਼ਿਆਦਾਤਰ ਅੰਦਰ ਹੀ ਰਹਿੰਦੇ ਨੇ। ਜੇ ਇੱਕ ਦਿਨ ਰੋਟੀਆਂ ਪਕਾ ਵੀ ਛੱਡੀਆਂ ਤੇ ਕਿੱਡਾ ਕੁ ਹਨੇਰ ਆ ਗਿਆ।
ਨਾਲੇ ਆਪਣੇ ਘਰ ਦੀਆਂ ਆਪਣੇ ਜੀਆਂ ਦੀਆਂ ਪਕਾਈਆਂ।
ਹਾਂ, ਪਹਿਲਾਂ ਵੀ ਤਾਂ ਮਾਤਾ ਸਾਡੀ ਮੰਮੀ ਆਪਣੇ ਬੱਚਿਆਂ ਨੂੰ ਪਕਾ ਕੇ ਖਵਾਉਂਦੀ ਹੋਈ ਸੀ ਨਾ, ਨਾਲੇ ਹੱਡ ਪੈਰ ਤੁਰਦੇ।
ਨਾਲੇ ਮਾਂ ਦੇ ਹੱਥ ਦੀ ਰੋਟੀ ਤੇ ਮਾਂ ਦੇ ਹੱਥ ਦੀ ਹੁੰਦੀ, ਚਾਹੇ ਉਹ ਸੱਸ ਹੋਵੇ ਤੇ ਚਾਹੇ ਉਹ ਮਾਂ ਹੋਵੇ ਦੂਜੀ।
ਹਾਂ, ਗੱਲ ਕਰਨ ਲੱਗਿਆ ਥੋੜਾ ਜਿਹਾ ਬੰਦੇ ਨੂੰ ਸੋਚਣਾ ਚਾਹੀਦਾ ਕਿ ਉਹ ਕਿਹੜਾ ਅਸੀਂ ਘਰੋਂ ਕੱਢੀ ਹੋਈ ਹੈ, ਹੈਂ।
ਬੇਵਕੂਫ।
ਐਡੇ ਬੇਕਾਰ ਗੱਲ ਕਰਨਗੇ ਨਾ ਇਹੋ ਜਿਹਾ।
ਉਹ ਸੋਚ ਆਪਣੀ ਇਹੋ ਜਿਹੀ ਹੁੰਦੀ ਨਾ।
ਸੋਚ ਆਪਣੀ ਇਹੋ ਜਿਹੀ ਹੁੰਦੀ। ਤੁਸੀਂ ਨਹੀਂ, ਤੁਸੀਂ ਇਹ ਚੀਜ਼ ਸੋਚ ਲਈ, ਜਿੱਦਣ ਅਸੀਂ ਰੋਟੀਆਂ ਬਣਾਉਂਦੇ ਹਾਂ, ਸਬਜ਼ੀਆਂ, ਸਾਨੂੰ ਕਿਉਂ ਨਹੀਂ ਕਿਹਾ ਕਿ ਭਾਈ ਤੁਸੀਂ ਰੋਟੀਆਂ ਬਣਾ ਰਹੇ ਹੋ, ਉਹਦੀ ਭੈਣ ਦੂਜੀ ਬਣਾ ਰਹੀ, ਵੱਡੀ ਬਣਾ ਰਹੀ ਜਾਂ ਛੋਟੀ ਬਣਾ ਰਹੀ, ਉਹ ਕਿਉਂ ਬਣਾ ਰਹੀ ਹੈ? ਹੱਡ ਪੈਰ ਤੁਰਦੇ ਨੇ, ਬੰਦਾ ਤੁਰਦਾ ਫਿਰਦਾ ਫਿੱਟ ਆ, ਕਿੱਡੀ ਕੁ ਗੱਲ ਹੈ।
ਨਾਲੇ ਆਪਣੇ ਘਰ ਦਾ ਕੰਮ ਕਰਦੇ ਹੋ।
ਹਾਂ, ਕਰੀ ਜਾਓ, ਕੋਈ ਚੱਕਰ ਨਹੀਂ, ਸਾਨੂੰ ਕੋਈ ਟੈਨਸ਼ਨ ਨਹੀਂ, ਅਸੀਂ ਆਪਣੇ ਘਰੇ ਠੀਕ ਆ। ਜਿਹੜਾ ਕਹਿੰਦੇ ਹੁੰਦੇ ਨਾ ਤੀਜਾ ਬੰਦਾ ਬੋਲੇ ਉਹ ਬੁਰਾ ਹੀ ਪੈਂਦਾ ਹੁੰਦਾ, ਨੂੰਹ ਸੱਸ ਲੜੀਆਂ ਇੱਕੋ ਚੌਂਕੇ ਚੜੀਆਂ, ਉਹ ਕੰਮ ਹੈ। ਮਾੜੀ ਮੋਟੀ ਨੋਕ ਝੋਕ ਤਾਂ ਸਾਡੀ ਮੰਮੀ ਨਾਲ ਵੀ ਚੱਲਦੀ ਰਹਿੰਦੀ, ਆਪਣੀ ਪੇਕਿਆਂ ਵਾਲੀ ਨਾਲ ਵੀ।
ਉਦੋਂ ਵੱਧ ਅਸੀਂ ਆਪਣੀ ਮਾਂ ਨਾਲ ਕਰਦੇ ਆ।
ਹਾਂ, ਹਨਾ ਮੰਮੀ?
ਖਾਣਾ ਵੀ ਪਕੌੜਾ?
ਹੈਂ ਨਾ,
ਮੇਰਾ ਜੀਅ ਤਾਂ ਕਰਨ ਡਿਆ ਹੁਣ ਖਾਣ ਨੂੰ।
ਕੀ? ਜਦੋਂ ਨਹੀਂ ਸੀ ਰੋਟੀ ਖਾਧੀ, ਉਦੋਂ ਲੱਗਦਾ ਸੀ ਕਿ ਕੁਝ ਖਾ ਲਾ।
ਮੈਂ ਹੁਣ ਕਿੱਥੇ ਬੈਠ, ਚੱਲ ਹੁਣ ਖਾ ਲਈ ਨਾ।
ਹੁਣ ਖਾ ਲਈ ਰੋਟੀ।
ਮੈਂ ਖਾ ਲਈ ਹੁਣ ਸਵੇਰੇ।
ਚਲੋ।
ਚਲਾਣਾ ਬਸ ਘਰੇ ਹੀ ਗੇੜੇ ਕੱਢੀ ਜਾਣੇ, ਹੋਰ ਤਾਂ ਕਿਤੇ ਲੈ ਕੇ ਜਾਣਾ ਨਹੀਂ ਹੈ।
ਇਹ ਬਹੁਤ ਸੋਹਣੇ ਸੂਟ ਨੇ ਇਹ।
ਦੱਸੋ ਅੰਮਾ, ਆ ਕਢਾਈ ਵਾਲਾ ਕੋਈ ਕਢਾਈ ਕਰਵਾ ਦੋ ਸੂਟ ਤੇ ਮੈਨੂੰ ਮਹਿੰਗੀ ਜੀ।
ਅੱਛਾ, ਮਹਿੰਗੀ ਜੀ। 18-19 ਹਜ਼ਾਰ ਦਾ ਸੂਟ ਬਣਨਾ ਹੈਂਡ ਵਰਕ ਦਾ।
ਆ ਵੀ ਮਹਿੰਗਾ ਹੁੰਦਾ, 1800 ਦਾ ਹੈ।
ਆਹੋ, 1800 ਦਾ ਨਾ ਕਿਤੇ, 2500 ਦਾ ਸੂਟ ਹੈ ਇਹ।
ਚੀਜ਼।
ਇਹ ਹੈਗਾ ਬਾਂਧਨੀ ਸੂਟ।
ਬਾਂਧਨੀ।
ਦਮੂ ਕਹਿੰਦੀ ਬਡਾਨਾ ਸੂਟ ਹੈ।
ਯਾਰ, ਮੈਂ ਇਹਦੇ ਡਾਰਕ ਗ੍ਰੀਨ ਕਲਰ ਦਾ ਦੇਖਿਆ ਸੀ, ਉਹ ਤੇ ਕਢਾਈ ਬੜੀ ਸੋਹਣੀ ਰੱਖੀ ਸੀ, ਤੁਸੀਂ ਮੈਨੂੰ ਸਵਾ ਕੇ ਨਹੀਂ ਦਿੱਤਾ।
ਆ ਇਕੱਠਾ ਕਿਉਂ ਕਰ ਰਹੀ ਹੈ ਪੁੱਤ?
ਫੋਲਡ ਕੀਤਾ ਮੈਂ। ਦੱਸੋ ਕੋਈ।
ਦੱਸਣੀ ਆ ਕੋਈ ਨਾ। ਤੇ ਆਹ ਸੂਟਾਂ ਦੀ ਜੀ ਆਪਾਂ ਨੇ ਵੀਡੀਓ ਪਾਈ ਪੰਜਾਬੀ ਪਹਿਰਾਵਾ ਚੈਨਲ ਤੇ, ਜਰੂਰ ਜਾ ਕੇ ਦੇਖੋ। ਬਹੁਤ ਸੋਹਣੇ ਸੂਟ ਨੇ, ਬੜੇ ਹੀ ਪਿਆਰੇ ਪ੍ਰਿੰਟ ਨੇ ਤੇ ਪ੍ਰਾਈਸ ਵੀ ਇਹਨਾਂ ਦੇ ਜੈਨੂਅਲ ਜਿਹੇ ਨੇ, ਜ਼ਿਆਦਾ ਪ੍ਰਾਈਸ ਵੀ ਨਹੀਂ ਹੈਗੇ। ਬਹੁਤ ਪਿਆਰੇ ਨੇ ਕਲਰ, ਬਲੈਕ ਕਲਰ ਵੀ ਬਹੁਤ ਸੋਹਣਾ, ਸਾਰੇ ਕਲਰ ਹੀ ਆਪਣੇ ਆਪ 'ਚ ਬਹੁਤ ਸੋਹਣੇ ਨੇ ਸਾਰੇ। ਤੇ ਇਹਨਾਂ ਦੀ ਮੈਂ ਅੱਜ ਵੀਡੀਓ ਪਾਈ ਹੈ, ਜਰੂਰ ਜਾ ਕੇ ਦੇਖਿਓ ਪੰਜਾਬੀ ਪਹਿਰਾਵੇ ਤੇ, ਬਹੁਤ ਘੈਂਟ ਸੂਟ ਨੇ।